ਸਰ, ਅੱਜ ਜਿਹੜੀ ਧੂਰੀ ਵਿਖੇ ਲਾਟਰੀ ਦੀ ਸਟਾਲ ਹੈ ਜਿਹੜੀ ਨਵੀਂ ਅੱਜ ਚਾਲੂ ਕੀਤੀ ਗਈ ਹੈ ਜੀ, ਤੁਸੀਂ ਇੱਥੇ ਕੀ ਕਹਿਣਾ ਚਾਹੋਗੇ?
ਦੇਖੋ, ਪ੍ਰਿੰਸ ਲਾਟਰੀ ਏਜੰਸੀ ਸਾਡੇ ਨਾਲ ਸੰਗਰੂਰ ਤੋਂ ਕਾਫੀ ਲੰਬੇ ਸਮੇਂ ਤੋਂ ਜੁੜੀ ਹੋਈ ਆ, ਜਿਹਦੇ ਵਿੱਚ ਫਕੀਰ ਚੰਦ ਜੀ ਪ੍ਰਿੰਸ ਲਾਟਰੀ ਏਜੰਸੀ ਸੰਗਰੂਰ ਤੋਂ ਕੰਮ ਕਰਦੇ ਸੀ। ਅੱਜ ਉਹਨਾਂ ਦਾ ਇੱਕ ਐਕਸਕਲੂਸਿਵ ਰਿਟੇਲ ਆਊਟਲੈਟ ਜਿਹੜਾ ਕਿ ਪ੍ਰਿੰਸ ਲਾਟਰੀ ਏਜੰਸੀ ਧੂਰੀ ਦੇ ਵਿੱਚ ਖੋਲ੍ਹਿਆ ਆ, ਸ਼ਹਿਰ ਦੇ ਵਿੱਚ, ਤੇ ਸਾਡੇ ਭਨੋਟ ਐਂਟਰਪ੍ਰਾਈਜ਼ਸ ਲੁਧਿਆਣਾ ਦੀ ਪੂਰੀ ਟੀਮ ਅੱਜ ਇੱਥੇ ਅਵੇਲੇਬਲ ਆ, ਇਹਨਾਂ ਨੂੰ ਮੁਬਾਰਕ ਦੇਣ ਲਈ ਪਹੁੰਚੀ ਹੋਈ ਆ, ਜਿਹਦੇ ਵਿੱਚ ਅਸੀਂ ਅੱਜ ਪੰਜਾਬ ਸਟੇਟ ਡੀਅਰ ਦੀਵਾਲੀ ਬੰਪਰ 2025 ਦੀ ਲਾਂਚਿੰਗ ਵੀ ਇੱਥੇ ਕਰ ਰਹੇ ਹਾਂ, ਜਿਹਦੇ ਵਿੱਚ ਪੰਜਾਬ ਸਟੇਟ ਦੇ ਲਾਟਰੀ ਇਤਿਹਾਸ ਦਾ ਸਭ ਤੋਂ ਵੱਡਾ ਜਿਹੜਾ ਪ੍ਰਾਈਜ਼ ਆ 11 ਕਰੋੜ ਰੁਪਈਆ, ਜਿਹੜਾ ਕਿ ਪੰਜਾਬ ਗਵਰਨਮੈਂਟ ਦੇਣ ਜਾ ਰਹੀ ਆ, ਜਿਹਦਾ ਡਰਾ 31 ਅਕਤੂਬਰ 2025 ਨੂੰ ਕੱਢਿਆ ਜਾਵੇਗਾ, ਜਿਹਦਾ first prize granted to public ਆ, ਜਿਹੜਾ ਪਬਲਿਕ ਵਿੱਚ ਹੀ ਦਿੱਤਾ ਜਾਵੇਗਾ। ਇਸ ਤੋਂ ਇਲਾਵਾ ਸੈਕਿੰਡ ਪ੍ਰਾਈਜ਼ 1-1 ਕਰੋੜ ਦੇ ਤਿੰਨ, ਥਰਡ ਪ੍ਰਾਈਜ਼ 50-50 ਲੱਖ ਦੇ ਤਿੰਨ, ਫੋਰਥ ਪ੍ਰਾਈਜ਼ 10-10 ਲੱਖ ਦੇ 9-9, 10-10 ਲੱਖ ਦੇ 9 ਤੇ ਫਿਫਥ ਪ੍ਰਾਈਜ਼ 5-5 ਲੱਖ ਦੇ 9 ਕੱਢੇ ਜਾਣਗੇ। ਇਸ ਤੋਂ ਇਲਾਵਾ ਹੋਰ ਵੀ ਬਹੁਤ ਅਟਰੈਕਟਿਵ ਪ੍ਰਾਈਜ਼ਸ ਨੇ ਜਿਹੜੇ ਕਿ ਕੱਢੇ ਜਾਣਗੇ। ਸਾਡੀ ਜਿਹੜੀ ਡਿਸਟ੍ਰੀਬਿਊਸ਼ਨ ਆ ਭਨੋਟ ਐਂਟਰਪ੍ਰਾਈਜ਼ਸ ਦੀ, ਆਲ ਓਵਰ ਪੰਜਾਬ ਦੇ ਵਿੱਚ ਸਾਡੇ ਕੋਲ ਮੋਰ ਦੈਨ 350 ਰਿਟੇਲਰਸ ਨੇ, ਜਿਹੜੀਆਂ ਆਊਟਲੈਟ ਸਾਡੇ ਆਲ ਓਵਰ ਪੰਜਾਬ 'ਚ ਖੁੱਲੇ ਨੇ। ਇਹ ਇੱਕ ਬਹੁਤ ਭਾਗਿਆਸ਼ਾਲੀ ਦਿਨ ਆ ਅੱਜ, ਜਿਹੜਾ ਕਿ ਧੂਰੀ ਵਾਸਤੇ ਵੀ, ਧੂਰੀ ਦੇ ਵਿੱਚ ਵੀ ਸਾਡੀ ਇੱਕ ਪ੍ਰਿੰਸ ਲਾਟਰੀ ਏਜੰਸੀ ਵੱਲੋਂ ਇੱਕ ਜਿਹੜੀ ਸਾਡੀ ਬ੍ਰਾਂਚ ਅੱਜ ਓਪਨ ਕੀਤੀ ਗਈ ਆ, ਤੇ ਸ਼ਹਿਰ ਵਾਸੀਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ ਇਸ ਮੌਕੇ ਤੇ, ਤੇ ਮੇਰੇ ਵੱਲੋਂ ਔਰ ਮੇਰੀ ਟੀਮ ਵੱਲੋਂ ਪ੍ਰਿੰਸ ਨੂੰ ਵੀ ਬਹੁਤ-ਬਹੁਤ ਮੁਬਾਰਕਾਂ, ਤੇ ਇਹਨਾਂ ਦੇ ਫਾਦਰ ਜਿਹੜੇ ਕਿ ਸੰਗਰੂਰ 'ਚ ਕਰਦੇ ਨੇ ਨਾਲ ਕੰਮ, ਫਕੀਰ ਚੰਦ ਜੀ, ਇਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ। ਤੇ ਇਲਾਕੇ ਲਈ ਵੀ ਬਹੁਤ ਖੁਸ਼ੀ ਦਾ ਦਿਨ ਆ, ਕਿਉਂਕਿ ਪੂਰੇ ਇਲਾਕੇ ਦੇ ਵਿੱਚ ਇਹ ਇਸ ਗਰੰਟਡ ਪ੍ਰਾਈਜ਼ਸ ਨੂੰ ਮਿਲਣ ਦਾ ਮੌਕਾ ਮਿਲੇਗਾ। ਵੈਸੇ ਤਾਂ ਹੋਰ ਵੀ ਬਹੁਤ ਸਾਰੀਆਂ ਰਿਟੇਲਸ ਆਊਟਲੈਟ ਸ਼ਹਿਰ ਦੇ ਵਿੱਚ ਖੁੱਲੇ ਨੇ, ਲੇਕਿਨ ਇਹਨਾਂ ਦੇ ਥਰੂ ਸਾਡੇ ਕੋਲ ਹੋਲਸੇਲ ਪਲੱਸ ਰਿਟੇਲ ਦੋਨੇ ਹੀ ਕੰਮ ਅਸੀਂ ਅੱਜ ਤੋਂ ਸਟਾਰਟ ਕੀਤੇ ਨੇ। ਸਾਡੇ ਇਸ ਰਿਟੇਲ ਕਾਊਂਟਰ ਤੋਂ ਇਲਾਵਾ ਸਾਡੇ ਬਹੁਤ ਸਾਰੇ ਸੈਲਰਸ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਡੋਰ ਟੂ ਡੋਰ ਸਰਵਿਸ ਕਰਦੇ ਨੇ। ਉਹ ਲੋਕਾਂ ਨੂੰ ਸ਼ਾਪ ਟੂ ਸ਼ਾਪ ਜਾ ਕੇ ਵੀ ਲਾਟਰੀ ਸੇਲ ਕਰਦੇ ਨੇ। ਜਿਨ੍ਹਾਂ ਕੋਲ ਸਾਡਾ ਜਿਹੜਾ ਬਿੱਲ ਹੁੰਦਾ ਆ, ਜਿਵੇਂ ਪ੍ਰਿੰਸ ਲਾਟਰੀ ਏਜੰਸੀ ਆ ਸਾਡੀ ਇੱਥੇ, ਤੇ ਉਹ ਆਪਣਾ ਬਿੱਲ ਕੱਟ ਕੇ ਉਹਨਾਂ ਨੂੰ ਦਿੰਦੇ, ਤੁਸੀਂ ਵੈਰੀਫਾਈ ਕਰਕੇ ਉਹਨਾਂ ਕੋਲ ਵੀ ਟਿਕਟ ਲੈ ਸਕਦੇ। ਟਿਕਟ ਸਾਰੀਆਂ ਵੈਲਿਡ ਨੇ।
ਔਰ ਇਹਦੇ ਵਿੱਚ ਬਾਰ ਕੋਡਸ ਲੱਗੇ ਹੁੰਦੇ ਨੇ, ਤੁਸੀਂ ਉਹਨੂੰ ਸਕੈਨ ਕਰਕੇ ਵੀ ਚੈੱਕ ਕਰ ਸਕਦੇ ਟਿਕਟ ਫੇਕ ਤਾਂ ਨਹੀਂ, ਓਰੀਜਨਲ ਆ। ਔਰ ਬਕਾਇਦਾ ਟਿਕਟ ਦੇ ਬੈਕ ਸਾਈਡ ਦੇ ਉੱਤੇ ਟਿਕਟ ਦੇ ਉੱਤੇ ਸਟੈਂਪ ਵੀ ਲੱਗੀ ਹੁੰਦੀ ਆ, ਮੋਹਰ ਵੀ ਲੱਗੀ ਹੁੰਦੀ ਆ, ਤਾਂ ਆਪਾਂ ਉਹਦੇ ਤੋਂ ਵੀ ਫੋਨ ਕਰਕੇ ਵੀ ਵੈਰੀਫਾਈ ਕਰ ਸਕਦੇ ਆ ਵੀ ਇਹ ਟਿਕਟ ਓਰੀਜਨਲ ਆ, ਵੈਰੀਫਾਈਡ ਆ, ਕਿਸੇ ਆਥੋਰਾਈਜ਼ ਏਜੰਸੀ ਤੋਂ ਆਈ ਹੋਈ ਹੈ ਕਿ ਨਹੀਂ ਆਈ ਹੋਈ। ਮਤਲਬ ਕਿ ਫੇਕ ਵਾਲੇ ਚੱਕਰ ਨੂੰ ਆਪਾਂ ਜ਼ਰੂਰ ਚੈੱਕ ਕਰਨਾ ਔਰ ਆਪਾਂ ਚੈੱਕ ਕਰ ਸਕਦੇ ਹਾਂ। ਜਿਹੜੇ ਸਾਡੇ ਬਹੁਤ ਸਾਰੇ ਸੈਲਰ ਨੇ ਜਿਹੜੇ ਡੋਰ ਟੂ ਡੋਰ ਜਾ ਕੇ ਸੇਲ ਜਿਹੜੀ ਟਿਕਟਸ ਕਰਦੇ ਨੇ, ਆਪਾਂ ਉਹਨਾਂ ਕੋਲ ਵੀ ਟਿਕਟ ਪਰਚੇਜ਼ ਕਰ ਸਕਦੇ ਹਾਂ। ਸਰ, ਕੋਈ ਵੀ ਲੈ ਸਕਦਾ। ਸਾਡੇ ਇਸ ਰਿਟੇਲ ਆਊਟਲੈਟ ਦੇ ਉੱਤੋਂ ਹੋਲਸੇਲ ਦੇ ਲਈ ਵੀ ਟਿਕਟ ਅਵੇਲੇਬਲ ਨੇ, ਰਿਟੇਲ ਲਈ ਵੀ ਅਵੇਲੇਬਲ ਨੇ। ਔਰ ਇਸ ਤੋਂ ਇਲਾਵਾ, ਦੀਵਾਲੀ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਲੋਟਰੀਜ਼ ਪੰਜਾਬ ਗਵਰਨਮੈਂਟ ਦੀਆਂ ਚੱਲਦੀਆਂ ਨੇ, ਜਿਹੜੀਆਂ ਕਿ ਗਰੰਟਡ ਟੂ ਪਬਲਿਕ ਨੇ, ਜਿਵੇਂ ਕਿ ਉਹਨਾਂ ਦੀ 200 ਦੀ ਮੰਥਲੀ ਲੋਟਰੀ ਆ, ਜਿਹੜੀ ਐਵਰੀ ਫਸਟ ਸੈਚਰਡੇ ਨਿਕਲਦੀ ਆ ਤੇ ਇਸ ਵਾਰ ਵੀ 4/10 ਨੂੰ ਨਿਕਲਣ ਜਾ ਰਹੀ ਹੈ। ਇਹਦਾ ਵੀ first prize guaranteed to public ਆ। ਇਸ ਤੋਂ ਇਲਾਵਾ ਸਾਡੇ ਕੋਲ ਸਿੱਕਮ, ਨਾਗਾਲੈਂਡ ਸਟੇਟ ਦੀਆਂ ਵੀ ਲੋਟਰੀਜ਼ ਨੇ, ਜਿਹਦੇ ਵਿੱਚ ਸਿੱਕਮ ਗਵਰਨਮੈਂਟ ਦੀ ਪੂਜਾ ਬੰਪਰ ਆ, ਜਿਹੜਾ ਕਿ 11 ਅਕਤੂਬਰ ਨੂੰ ਕੱਢਿਆ ਜਾਵੇਗਾ। ਇਹਦਾ ਪ੍ਰਾਈਜ਼ ਵੀ ਗਰੰਟਡ ਟੂ ਪਬਲਿਕ ਆ। 3 ਕਰੋੜ ਦਾ ਫਸਟ ਪ੍ਰਾਈਜ਼ ਆ, ਜਿਹੜਾ ਗਰੰਟਡ ਟੂ ਪਬਲਿਕ ਨੇ। ਜਿੰਨੀਆਂ ਵੀ ਇਹ ਲੋਟਰੀਜ਼ ਨੇ, ਇਹ ਸਾਰੀਆਂ ਹੀ ਸਰਕਾਰ ਦੀਆਂ ਲੋਟਰੀਜ਼ ਨੇ, ਕੋਈ ਪ੍ਰਾਈਵੇਟ ਲੋਟਰੀ ਨਹੀਂ ਔਰ ਅਸੀਂ ਸਾਰੀਆਂ ਸਰਕਾਰ ਦੀਆਂ ਲੋਟਰੀਜ਼ ਨੂੰ ਹੀ ਡੀਲ ਕਰਦੇ। ਸਾਡੇ ਇਸ ਮੌਕੇ ਦੇ ਉੱਤੇ ਸਾਡੀ ਜਿਹੜੀ ਰਿਟੇਲ ਟੀਮ ਆ, ਜਿਵੇਂ ਕਿ ਡੋਰ ਟੂ ਡੋਰ ਕਰਦੇ ਨੇ, ਉਹ ਵੀ ਸਾਡੇ ਕੋਲ ਅਵੇਲੇਬਲ ਨੇ ਅੱਜ। ਇਹ ਵੀ ਸਾਰੇ ਪਹੁੰਚੀ ਹੋਈ ਆ ਟੀਮ ਸਾਡੇ ਕੋਲ, ਜਿਹੜੀ ਕਿ ਟਿਕਟ ਨੂੰ ਇੱਥੋਂ ਬਿੱਲ ਦੇ ਉੱਤੇ ਲੈ ਕੇ ਜਾਂਦੀ ਹੈ ਔਰ ਪਿੱਛੇ ਬੈਕ ਦੇ ਉੱਤੇ ਸਟੈਂਪ ਲਗਾ ਕੇ ਆਪਣਾ ਮੋਬਾਈਲ ਨੰਬਰ ਇਹਨਾਂ ਦਾ ਮੈਂਸ਼ਨ ਕੀਤਾ ਹੁੰਦਾ, ਏਜੰਸੀ ਦਾ ਮੈਂਸ਼ਨ ਕੀਤਾ ਹੁੰਦਾ, ਤਾਂ ਉਹ ਟਿਕਟਾਂ ਸੇਲ ਕਰ ਰਹੇ ਨੇ। ਤੇ ਇਹਨਾਂ ਦੀਆਂ ਵੀ ਟਿਕਟਾਂ ਬਿਲਕੁਲ ਵੈਲਿਡ ਹੁੰਦੀਆਂ ਨੇ, ਕਿਉਂਕਿ ਏਜੰਸੀ ਦੇ ਦੁਆਰਾ ਹੀ ਇਸ਼ੂ ਕੀਤੀਆਂ ਹੋਈਆਂ ਟਿਕਟਾਂ।